ਸਤਿ ਸ੍ਰੀ ਅਕਾਲ ਵੀਰੋ। ਅੱਜ ਯਾਰ ਆਪਾਂ ਗੱਲ ਕਰਨ ਲੱਗੇ ਆਂ ਵੀਰੋ ਪਟਿਆਲੇ ਦੇ ਨਵੇਂ ਬੱਸ ਸਟੈਂਡ ਬਾਰੇ। ਅੱਜ ਇਹ ਜਿਹੜਾ ਬੱਸ ਸਟੈਂਡ ਹੈ, ਜਿਹੜਾ ਕਰੋੜਾਂ ਰੁਪਏ ਦੀ ਲਾਗਤ ਨਾਲ ਤਿਆਰ ਕੀਤਾ ਗਿਆ ਸੀ, ਬਹੁਤ ਸੋਹਣਾ ਬੱਸ ਸਟੈਂਡ ਬਣਾਇਆ ਗਿਆ ਸੀ। ਅੱਜ ਯਾਰ ਵੀਰੋ ਇੱਥੇ ਬੱਸ ਸਟੈਂਡ ਦੇ ਸਾਹਮਣੇ ਇੱਕ ਪੁਲ ਹੈ, ਜਿਹਦੇ ਬਾਰੇ ਆਪਾਂ ਗੱਲ ਕਰਨ ਲੱਗੇ ਹਾਂ। ਇਹ ਪੁਲ ਦੇ ਉੱਪਰ ਲੱਖਾਂ ਰੁਪਏ ਦੀ ਲਾਗਤ ਲਾ ਕੇ ਕਾਰੀਗਰਾਂ ਵੱਲੋਂ, ਪੇਂਟਰਾਂ ਵੱਲੋਂ ਬਹੁਤ ਸੋਹਣੀ ਇੱਕ ਚਿੱਤਰਕਾਰੀ ਬਣਾਈ ਗਈ ਸੀ। ਅਲੱਗ-ਅਲੱਗ ਤਰ੍ਹਾਂ ਦੇ ਚਿੱਤਰਕਾਰੀ ਕੀਤੀ ਗਈ ਸੀ ਤੇ ਬਹੁਤ ਸੋਹਣੀ ਲੱਗਦੀ ਸੀ ਉਹ ਚਿੱਤਰਕਾਰੀ। ਜਦ ਕੋਈ ਆਪਣੇ ਸ਼ਹਿਰ ਦੇ ਵਿੱਚ ਆਉਂਦਾ ਸੀ ਤਾਂ ਬਹੁਤ ਸੋਹਣਾ ਲੱਗਦਾ ਸੀ ਉਹਨੂੰ ਇਹ ਪੁਲ। ਪਰ ਵੀਰੋ, ਕੁਝ ਲੋਕ ਤਿਆਰ ਰਹਿੰਦੇ ਨੇ ਇਹਦੀ ਜਿਹੜੀ ਸੁੰਦਰਤਾ ਨੂੰ ਖਤਮ ਕਰਨ ਲਈ। ਆਪਾਂ ਉਹਨਾਂ ਬਾਰੇ ਗੱਲ ਕਰਾਂਗੇ। ਇਹ ਉਹ ਲੋਕ ਨੇ ਜਿਹੜੇ ਆਪਣੇ ਕੁਝ ਫਾਇਦੇ ਲਈ ਇੱਥੇ ਜਿਹੜੇ ਆਪਣੇ ਪੋਸਟਰ ਲਗਾਉਂਦੇ ਨੇ, ਜਿਹੜੇ ਪਬਲਿਸਿਟੀ ਵਾਲੇ ਪੋਸਟਰ ਨਹੀਂ ਹੁੰਦੇ, ਐਡ ਲਗਾਉਂਦੇ ਨੇ ਜਿਹੜੇ, ਉਹਨਾਂ ਬਾਰੇ ਆਪਾਂ ਗੱਲ ਕਰ ਰਹੇ ਹਾਂ। ਇਹ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ ਹੈ ਜਦ ਕਿਤੇ ਕੋਈ ਨਵੀਂ ਬਿਲਡਿੰਗ ਬਣ ਰਹੀ ਹੁੰਦੀ ਹੈ ਸਰਕਾਰੀ ਜਾਂ ਕੰਧ ਬਣ ਰਹੀ ਹੁੰਦੀ ਹੈ, ਇਹਨਾਂ ਵੀਰਾਂ ਨੂੰ ਸਭ ਤੋਂ ਪਹਿਲਾਂ ਪਤਾ ਲੱਗ ਜਾਂਦਾ ਹੈ ਵੀ ਇਹਦੀ ਖੂਬਸੂਰਤੀ ਆਪਾਂ ਕਿੰਨੇ ਕੁ ਚਿਰ 'ਚ ਖਤਮ ਕਰਨੀ ਹੈ। ਮੇਰੇ ਵੀਰੋ, ਹੱਥ ਜੋੜ ਕੇ ਬੇਨਤੀ ਹੈ, ਇਹ ਜਿਹੜੀ ਆਪਣੇ ਪਟਿਆਲੇ ਜਾਂ ਕਿਸੇ ਵੀ ਸ਼ਹਿਰ ਦੀ ਇੱਕ ਸ਼ਾਨ ਹੁੰਦੀ ਹੈ, ਉਹਨੂੰ ਜਦ ਆਪਾਂ ਖਰਾਬ ਕਰਦੇ ਹਾਂ, ਉਹਨੂੰ ਜਦ ਆਪਾਂ ਇਸ ਤਰੀਕੇ ਨਾਲ ਉਹਨੂੰ ਬਰਬਾਦ ਕਰਦੇ ਹਾਂ, ਆਪਾਂ ਨੂੰ ਪਤਾ ਹੀ ਹੈ ਆਪਣੀਆਂ ਸਰਕਾਰਾਂ ਕਦ ਇਹਨੂੰ ਦੁਬਾਰਾ ਬਣਾਉਂਦੀਆਂ ਨੇ, ਕਦ ਸਫੇਦੀ ਹੁੰਦੀ ਹੈ ਤੇ ਕਦ ਪੇਂਟ ਹੋਣਾ ਇਹਨਾਂ ਤੇ। ਤੇ ਤੁਹਾਡੀ ਕੀ ਰਾਏ ਹੈ ਇਹ ਵੀਰਾਂ ਲਈ ਜਿਹੜੇ ਆਪਣੇ ਕੁਝ ਫਾਇਦੇ ਲਈ ਇੱਥੇ ਪਬਲਿਸਿਟੀ ਕਰਕੇ ਇਹਦੀ ਜਿਹੜੀ ਇੱਕ ਨੁਹਾਰ ਹੈ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ? ਧੰਨਵਾਦ ਮੇਰੇ ਵੀਰੋ।